ਆ ਫੜ 5000, ਤੇ ਕੱਲ੍ਹ ਤੋਂ ਕੰਮ ਤੇ ਆਉਣ ਦੀ ਲੋੜ ਨਹੀਂ ਹੈਗੀ।
ਕਿਉਂ ਵੀਰੇ?
ਵੀਰੇ, ਤੁਸੀਂ ਉਹਨੂੰ ਜਵਾਬ ਕਿਉਂ ਦੇਤਾ?
ਤੈਨੂੰ ਕੀ ਮਤਲਬ ਆ? ਤੂੰ ਆਪਣਾ ਕੰਮ ਕਰ ਲੈ ਚੁੱਪ ਕਰਕੇ। ਨੇਹਾ।
ਹਾਂਜੀ ਵੀਰੇ।
ਗੱਲ ਸੁਣ। ਆ ਲੈ 5000, ਜਾ ਘਰੇ, ਕੱਲ੍ਹ ਤੋਂ ਕੰਮ ਤੇ ਆਉਣ ਦੀ ਲੋੜ ਨਹੀਂ ਹੈਗੀ।
ਕਿਉਂ ਵੀਰੇ?
ਸੁਣਿਆ ਨਹੀਂ ਤੈਨੂੰ ਮੈਂ ਕਿਹਾ ਵਾ ਕਿ ਨਹੀਂ ਆਉਣ ਦੀ ਲੋੜ?
ਵੀਰੇ, ਇੱਕਦਮ ਹੀ ਤੁਸੀਂ ਜਵਾਬ ਕਿੱਦਾਂ ਦੇ ਸਕਦੇ ਹੋ?
ਦੇ ਰਿਹਾ ਨਾ, ਕੰਮ ਨਹੀਂ ਹੈਗਾ, ਨਹੀਂ ਦੇ ਸਕਦਾ ਤੈਨੂੰ ਤਨਖਾਹ।
ਵੀਰੇ, ਹੁਣ ਮੈਨੂੰ ਖੜੇ ਪੈਰ ਕੰਮ ਕਿੱਥੋਂ ਲੱਭੇਗਾ?
ਉਹ ਤੂੰ ਦੇਖ, ਮੈਂ ਥੋੜੀ ਦੇਖਣਾ ਵਾ, ਕੰਮ ਤੂੰ ਕਰਨਾ ਵਾ। ਚੱਲ ਚੱਕ ਬੈਗ ਤੇ ਚੱਲ ਜਾ ਘਰੇ।
ਵੀਰੇ, ਤੁਸੀਂ ਉਹਨੂੰ ਜਵਾਬ ਕਿਉਂ ਦੇਤਾ?
ਤੈਨੂੰ ਕੀ ਮਤਲਬ ਆ? ਤੂੰ ਆਪਣਾ ਕੰਮ ਕਰ ਲੈ ਚੁੱਪ ਕਰਕੇ।
ਵੀਰੇ, ਉਹਨੇ ਕਿਹੜਾ ਕੋਈ ਗਲਤੀ ਕੀਤੀ ਸੀ?
ਹੁਣ ਤੂੰ ਦੱਸੇਂਗੀ ਕਿ ਉਹਨੇ ਗਲਤੀ ਕੀਤੀ ਕਿ ਨਹੀਂ ਕੀਤੀ? ਮੇਰੀ ਮਰਜ਼ੀ ਆ, ਮਾਲਕ ਮੈਂ ਆ ਕਿ ਤੂੰ ਆ?
ਵੀਰੇ, ਸਤਿ ਸ਼੍ਰੀ ਅਕਾਲ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਗੱਲ, ਠੀਕ ਹੈ ਸਭ?
ਬਸ ਵੀਰੇ, ਮੇਰੇ ਨਾਲ ਬਹਿਸੀ ਜਾਂਦੀ ਐ ਐਵੇਂ।
ਨਾ ਸਿਮਰਨ, ਬਹਿਸਿਆ ਨਾ ਕਰ। ਤੂੰ ਇਦਾਂ ਕਰ, ਕਿੰਨੀ ਤਰੀਕ ਨੂੰ ਤਨਖਾਹ ਮਿਲਦੀ ਤੈਨੂੰ?
10 ਤਰੀਕ ਨੂੰ ਵੀਰੇ।
ਅੱਜ ਹੋਈ ਆ 29।
ਹਾਂਜੀ।
ਆ ਲੈ, ਆ ਫੜ, ਤੇਰਾ 4000 ਬਣਦਾ। ਆ ਲੈ, 500 ਹੋਰ ਲੈ ਲਾ। ਐਂ ਕਰ, ਆਪਣਾ ਬੈਗ ਚੱਕ, ਘਰੇ ਜਾ।
ਵੀਰੇ, ਕਿਉਂ?
ਚੱਲ ਜਾ, ਆਪਾਂ ਨੂੰ ਤੇਰੀ ਲੋੜ ਨਹੀਂ ਹੈਗੀ, ਜਾ।
ਵੀਰੇ, ਕਿਉਂ?
ਨਾਲੇ ਤਾਂ ਕਹਿੰਦਾ ਬਹਿਸਦੀ ਪਈ ਤੇਰੇ ਨਾਲ।
ਭਾਜੀ, ਬਹਿਸਦੀ ਪਈ ਐ, ਇਹ ਥੋੜੀ ਐ ਕਿ ਉਹਨੂੰ ਆਪਾਂ ਦੁਕਾਨ ਤੋਂ ਕੱਢ ਦਾਂਗੇ।
ਤੇ ਫਿਰ ਕੀ ਹੋ ਗਿਆ, ਆਪਾਂ ਨੂੰ ਲੋੜ ਹੀ ਹੈ ਨਹੀਂ ਹੁਣ, ਸੀਜ਼ਨ ਲੰਘ ਗਿਆ ਯਾਰ, ਆਪਾਂ ਦੋ ਹੈਗੇ ਤਾਂ ਹੈ। ਜਾ ਬੇਟੇ, ਜਾ, ਘਰੇ ਜਾ।
ਨਹੀਂ ਵੀਰੇ, ਪੁਰਾਣੀ ਲੱਗੀ ਹੋਈ ਆ, ਸਾਰਾ ਕੰਮ ਮੈਨੂੰ ਪਤਾ ਵਾ, ਐਦਾਂ ਦਾ ਕੰਮ ਰੁਕ ਜਾਣਾ ਆਪਣਾ।
ਉਹ ਕਿਤੇ ਨਹੀਂ ਕਿਸੇ ਨਾਲ ਕੰਮ ਰੁਕਦਾ ਹੁੰਦਾ, ਆਪਾਂ ਹੈਗੇ ਤਾਂ ਹੈ ਦੋ ਜਾਣੇ, ਅੱਗੇ ਵੀ ਤਾਂ ਪਹਿਲਾਂ ਹੀ ਕਰਦੇ ਹੀ ਸੀਗੇ। ਜਾ ਬੇਟੇ ਜਾ, ਬੈਗ ਚੱਕ, ਚਲੋ।
ਵੀਰੇ, ਮੈਨੂੰ ਕਿਤੇ ਹੋਰ ਕੰਮ ਵੀ ਨਹੀਂ ਮਿਲਣਾ ਹੈਗਾ?
ਕੰਮ ਤੈਨੂੰ ਆਂਦਾ ਨਾ, ਆਪੇ ਮਿਲ ਜਾਊਗਾ ਕੰਮ।
ਪਰ ਵੀਰੇ, ਮੇਰੀ ਗਲਤੀ ਕੀ ਆ?
ਬੇਟੇ, ਦੁਕਾਨਦਾਰੀ 'ਚ ਗਲਤੀਆਂ ਨਹੀਂ ਦੇਖੀਆਂ ਜਾਂਦੀਆਂ। ਸਾਡਾ ਕੰਮ ਨਿਕਲ ਗਿਆ, ਦੀਵਾਲੀ ਨਿਕਲ ਗਈ ਆ, ਸੀਜ਼ਨ ਨਿਕਲ ਗਿਆ ਸਾਰਾ। ਅਸੀਂ ਤੇਰੀ ਗਲਤੀ ਦਾ ਇੰਤਜ਼ਾਰ ਥੋੜੀ ਕਰਾਂਗੇ। ਸਾਨੂੰ ਜਦ ਲੋੜ ਹੀ ਨਹੀਂ ਹੈਗੀ, ਐਵੇਂ ਫਾਲਤੂ ਪੈਸੇ ਭਰੀ ਜਾਈਏ ਅਸੀਂ।
ਵੀਰੇ, ਲੋੜ ਹੈਗੀ ਆ, ਕੱਲ੍ਹ ਨੂੰ ਆਣਾ ਜਾਣਾ ਹੁੰਦਾ ਕੋਈ ਰਿਸ਼ਤੇਦਾਰੀ 'ਚ, ਉਹ ਕਿੱਦਾਂ ਜਾਵਾਂਗੇ ਫਿਰ ਆਪਾਂ?
ਤੇ ਜਿਹੜੀ ਪਹਿਲਾਂ ਕੱਢੀ ਆ, ਉਹਦੀ ਕੀ ਗਲਤੀ ਸੀ, ਮੈਨੂੰ ਆਹ ਦੱਸ। ਇਹੀ ਗਲਤੀ ਸੀ ਨਾ, ਉਹਨੂੰ ਨਵੀਂ ਰੱਖਿਆ ਸੀਗਾ, ਸੀਜ਼ਨ ਲੰਘ ਗਿਆ, ਤੈਨੂੰ ਕੱਢਤਾ। ਕਿਉਂ ਕੱਢਿਆ, ਮੈਨੂੰ ਦੱਸ। ਹੈ ਕੋਈ ਜਵਾਬ? ਅਗਲੀ ਨੂੰ ਪਤਾ ਵੀ ਨਹੀਂ ਕਿ ਮੈਨੂੰ ਅੱਜ ਜਵਾਬ ਮਿਲਣਾ।
ਪੈਸੇ ਫੜਾਏ ਤੇ ਤੋਰਤਾ। ਮੈਨੂੰ ਰਾਹ 'ਚ ਮਿਲੀ ਸੀ, ਦੱਸਿਆ ਉਹਨੇ ਮੈਨੂੰ। ਹਾਂਜੀ, ਬਸ ਦੁਕਾਨ ਤੇ ਹੀ ਚੱਲਿਆ। ਨੇਹਾ।
ਹਾਂਜੀ ਵੀਰੇ।
ਕੀ ਹੋਇਆ ਤੈਨੂੰ ਇਸ ਟਾਈਮ ਇੱਥੇ?
ਵੀਰੇ, ਬਾਬਾ ਵੀਰੇ ਨੇ ਮੈਨੂੰ ਜਵਾਬ ਦੇ ਦਿੱਤਾ ਵਾ।
ਜਵਾਬ ਦੇਤਾ?
ਹਾਂਜੀ।
ਕੀ ਕਹਿੰਦਾ?
ਕਹਿੰਦੇ ਦੁਕਾਨ ਤੇ ਕੰਮ ਨਹੀਂ ਹੈਗਾ, ਤੈਨੂੰ ਅਸੀਂ ਤਨਖਾਹ ਨਹੀਂ ਦੇ ਸਕਦੇ ਹੁਣ, ਤੂੰ ਚਲੇ ਜਾ ਇੱਥੋਂ।
ਤੂੰ ਕੋਈ ਗਲਤੀ ਤਾਂ ਨਹੀਂ ਕੀਤੀ?
ਨਹੀਂ ਵੀਰੇ, ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰ ਰਹੀ ਸੀ। ਵੀਰੇ, ਹੁਣ ਖੜੇ ਪੈਰ ਮੈਨੂੰ ਕੰਮ ਕਿੱਥੋਂ ਵੀ ਲੱਭੂਗਾ?
ਤੂੰ ਇਦਾਂ ਕਰ, ਮੈਂ ਦੁਕਾਨ ਤੇ ਹੀ ਚੱਲਿਆ, 10 ਮਿੰਟ ਤੱਕ ਦੁਕਾਨ ਤੇ ਆ ਜੀ।
ਠੀਕ ਹੈ।
ਘਰੇ ਨਾ ਜਾਈਂ।
ਠੀਕ।
ਠੀਕ ਹੈ?
ਹਾਂਜੀ।
10 ਮਿੰਟ ਤੱਕ ਆ ਜੀ, ਮੈਂ ਆਪੇ ਸਾਂਭਦਾ।
ਠੀਕ ਹੈ ਵੀਰੇ, ਜੇ ਵੀਰਾ ਬੋਲੇਗਾ ਮੈਨੂੰ।
ਵੱਡਾ ਮੈਂ ਆ, ਉਹ ਨਹੀਂ ਹੈਗਾ, ਮੈਂ ਆਪੇ ਸਾਂਭ ਲੂੰਗਾ। ਠੀਕ ਹੈ? ਤੇ ਹੁਣ ਜਾ, 10 ਮਿੰਟ ਤੱਕ ਆ ਜੀ।
ਠੀਕ। ਠੀਕ।
ਯਾਰ, ਆਪਾਂ ਅਹਿਸਾਨ ਫਰਾਮੋਸ਼ ਥੋੜੀ ਆ, ਆਪਾਂ ਬਾਕੀ ਦੁਕਾਨਦਾਰਾਂ ਵਰਗੇ ਥੋੜੀ ਆ। ਕੰਮ ਕੱਢਿਆ ਤੇ ਬੰਦੇ ਨੂੰ ਕੱਢਤਾ, ਕੀ ਹੋਇਆ ਜੇ ਸੀਜ਼ਨ ਨਿਕਲ ਗਿਆ, ਦੁਬਾਰਾ ਵੀ ਆਊਗਾ। ਚੰਗੇ ਬੰਦੇ ਆ ਯਾਰ ਆਪਾਂ। ਦੀਵਾਲੀ ਦੁਸ਼ਹਿਰਾ ਨਿਕਲਿਆ ਨਹੀਂ ਤੇ ਬੰਦੇ ਕੱਢਣੇ ਸ਼ੁਰੂ ਕਰ ਦਿੰਦੇ ਆ, ਤੇ ਜਦੋਂ ਆਣਾ ਹੁੰਦਾ ਦੀਵਾਲੀ ਦੁਸ਼ਹਿਰੇ ਨੇ ਤੇ ਆਪਾਂ ਬੰਦੇ ਲੱਭ ਲੱਭ ਕੇ ਰੱਖਦੇ ਆ ਕਿ ਸਾਡੇ ਕੰਮ ਆ ਜਾਵੇ। ਇਹ ਕੀ ਮਤਲਬ ਹੋਇਆ ਯਾਰ? ਉਤਾਰ ਚੜ੍ਹਾਅ ਤਾਂ ਦੁਕਾਨਦਾਰੀ ਜਾਂਦੇ ਰਹਿੰਦੇ ਆ। ਨੇਹਾ ਨੂੰ ਫੋਨ ਕਰ ਲਾ ਤੇ ਉਹਨੂੰ ਇੱਥੇ ਬੁਲਾ ਲਾ। ਸਮਝ ਗਿਆ ਮੇਰੀ ਗੱਲ?
ਠੀਕ ਆ ਵੀਰੇ।
ਤੈਨੂੰ ਤਾਂ ਕੱਢਤਾ।
ਵੀਰੇ, ਮੈਂ ਨਹੀਂ ਜਾਣਾ, ਆਹ ਫੜੋ ਤੁਸੀਂ ਪੈਸੇ।
ਉਹ ਲਿਆ ਇਹ 500 ਰੁਪਏ ਘੱਟ ਹੈ ਇਹ 'ਚ, 500 ਰੁਪਏ ਘੱਟ ਆ, 5000 ਸੀਗਾ।
ਨਹੀਂ, ਤੁਸੀਂ ਇੰਨੇ ਹੀ ਆ।
ਆਹ ਦੇਖ, 4, 5, 6, 7, 8, 9। ਅੱਛਾ, ਵੀਡੀਓ ਚੱਲਦੀ ਵੀ ਆ। ਓਹੋ। ਬੜੇ ਦਿਨਾਂ ਬਾਅਦ ਵੀਡੀਓ ਪਾਈ ਆ ਨਾ, ਤਾਂ ਕਰਕੇ ਅਸੀਂ ਭੁੱਲ ਜਾਂਦੇ ਆ, ਨੋਟ ਘਟ ਜਾਂਦਾ ਹੁੰਦਾ। ਉਹ ਤੂੰ ਗਈ ਨਹੀਂ?
ਨੇਹਾ, 5000 ਤਾਂ ਦੇ।
ਆ ਗਈ ਵੀਰੇ ਮੈਂ।
ਬੈਗ ਕਿੱਥੇ ਰੱਖ ਕੇ ਆਈ ਆ?
ਬੈਗ ਉੱਥੇ ਪਿਆ।
5000 ਦੇ, ਚੱਲ ਐਂਟਰੀ ਕਰਾ।
5000 ਦੇਤਾ ਸੀ ਮੈਂ।
ਕਦੋਂ ਦਿੱਤਾ ਵਾ?
ਵੀਰੇ, ਤੁਹਾਨੂੰ ਦੇਤਾ ਸੀ ਮੈਂ।
ਕਿਹਨੂੰ ਦਿੱਤਾ?
ਲੈ ਕੇ ਗਈ ਆ, ਵੀਡੀਓ ਹੈਗੀ ਸਾਡੇ ਕੋਲ।
ਨਹੀਂ, ਦੇਤਾ ਸੀ ਮੈਂ।
ਹਾਂ ਬਾਈ, ਇਦਾਂ ਨਾ ਕਰਿਆ ਕਰੋ ਯਾਰ, ਦੁਕਾਨਦਾਰਾਂ ਨੂੰ ਅਪੀਲ ਹੈ। ਸਾਡੇ ਕੋਲ ਦੋ ਤਿੰਨ ਕੇਸ ਆਏ, ਫੋਨ ਆਇਆ ਕਿ ਦੁਕਾਨ ਤੇ ਜਿੰਨਾ ਚਿਰ ਕੰਮ ਸੀ ਓਨਾ ਚਿਰ ਤੁਸੀਂ ਰੱਖ ਲਿਆ, ਦੀਵਾਲੀ ਦੁਸ਼ਹਿਰਾ ਕੱਢ ਲਿਆ ਤੇ ਹੁਣ ਤੁਸੀਂ ਕੱਢਣਾ ਸ਼ੁਰੂ। ਕਿੱਥੇ ਜਾਣਗੇ ਯਾਰ ਉਹ, ਕਿੱਥੇ ਕੰਮ ਲੱਭਣਗੇ ਇੱਕ ਖੜੇ ਪੈਰ ਉਹ? ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਯਾਰ, ਦੁਕਾਨਦਾਰਾਂ ਦਾ ਨਾਮ ਦੋ ਚਾਰ ਕਰਕੇ ਸਾਰਿਆਂ ਦਾ ਖਰਾਬ ਹੁੰਦਾ ਹੈ। ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਤੇ ਨਾਲੇ ਦੋ ਚਾਰ ਜਿਹੜੇ ਦੁਕਾਨਦਾਰਾਂ ਨੂੰ ਅਕਲ ਆ ਸਕੇ, ਹਨਾ ਬਈ। ਆਹ ਫੜ ਆਪਣਾ ਪੈਸੇ, ਕੱਲ ਤੋਂ ਆਉਣ ਦੀ ਲੋੜ ਨਹੀਂ ਹੈਗੀ।
ਉਹ ਨਹੀਂ ਭਾਈ।
Thank you so much.
Much.